ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬਾਰਡਰ ਵਲੌਗ ਵਾਲੇ ਚੈਨਲ 'ਚ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਸੋ ਅੱਜ ਦੋਸਤੋ ਜਿਹੜੇ ਆਪਾਂ ਕਬੂਤਰ ਲੈ ਕੇ ਆਏ ਹਾਂ, ਆਪਾਂ ਤੁਹਾਨੂੰ ਉਹਨਾਂ ਦਾ ਸ਼ੌਂਕ ਕਰਾਉਂਦੇ ਹਾਂ, ਠੀਕ ਹੈ ਜੀ। ਅੱਜ ਆਪਾਂ ਇੱਕ ਟੈਡੀਆਂ ਦਾ ਪੇਅਰ ਤੇ ਇੱਕ ਜਿਹੜਾ ਕਮੱਗਰਾਂ ਦਾ ਪੇਅਰ ਲੈ ਕੇ ਆਏ, ਠੀਕ ਹੈ ਜੀ। ਤੇ ਟੈਡੀ ਵੀ ਕ੍ਰਾਸ ਨੇ ਤੇ ਕਮੱਗਰ ਵੀ ਕ੍ਰਾਸ ਆ, ਠੀਕ ਹੈ ਜੀ। ਤੇ ਦੋਵਾਂ ਦਾ ਜਿਹੜਾ ਪੇਅਰ ਆ ਦੇਖੋ, ਅੱਜ ਆਪਾਂ ਡੱਬੇ 'ਚ ਜਿਹੜੇ ਲੈ ਕੇ ਆਏ ਆ, ਤੁਹਾਨੂੰ ਆਪਾਂ ਜਿਹੜਾ ਸ਼ੌਂਕ ਕਰਾਉਂਦੇ ਇਕੱਲੇ ਇਕੱਲੇ ਕਬੂਤਰ ਦਾ, ਇਕੱਲੇ ਇਕੱਲੇ ਜੋੜੇ ਦਾ, ਠੀਕ ਹੈ ਜੀ। ਤੇ ਆਪਣਾ ਜਿਹੜਾ ਅਜੇ ਲੋ ਜੀ, ਆਪਣੇ ਨਾਲ ਜਿਹੜਾ ਕੁਲਦੀਪ ਵੀਰ ਆ ਗਿਆ। ਕੁਲਦੀਪ ਵੀਰ ਤੇ ਮੈਂ ਗਏ ਹਾਂ ਜੀ ਅੱਜ ਜਿਹੜੇ ਕਬੂਤਰ ਲੈ ਕੇ ਆਏ ਆ, ਕਿਉਂਕਿ ਕਬੂਤਰ ਆਮ ਜਿਹੜੇ ਭਰਾਵਾਂ ਕੋਲ ਲੱਭਦੇ ਨਹੀਂ ਪਏ, ਸੋ ਆਪਣੇ ਕਬੂਤਰਾਂ ਤੋਂ ਅਲੱਗ ਇਹਨਾਂ ਨੂੰ ਰੱਖਾਂਗੇ, ਕਿਉਂਕਿ ਆਪਣੇ ਜਿਹੜੇ ਕਬੂਤਰ ਆ ਉਹਨਾਂ ਦਾ ਤੇ ਇਹਨਾਂ ਦਾ ਜਿਹੜਾ। ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਵਾ ਫਿਰੋਜ਼ਪੁਰੀ ਤੇ ਟੈਡੀ ਕਰਾਸ ਹੋਇਆ ਕਬੂਤਰ, ਉਹਦਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ, ਠੀਕ ਹੈ ਜੀ। ਲਓ ਜੀ, ਅੱਖ ਦਾ ਸ਼ੌਂਕ ਕਰੋ, ਠੀਕ ਹੈ, ਪਰ ਦਾ ਸ਼ੌਂਕ ਕਰਾਓ ਜੀ, ਕਿਉਂਕਿ ਜ਼ਿਆਦਾ ਲੰਬੀ ਨਹੀਂ ਆਪਾਂ ਵੀਡੀਓ ਬਣਾਉਣੀ। ਲਓ ਜੀ, ਆ ਪੂਛ ਜੇ, ਠੀਕ ਹੈ ਜੀ, ਓਕੇ ਜੀ। ਪੰਜਿਆਂ ਦਾ ਸ਼ੌਂਕ ਕਰਾ ਦਿਓ। ਲਓ ਜੀ, ਆ ਪੰਜੇ। ਲਓ ਜੀ, ਛੱਡ ਕੇ ਸ਼ੌਂਕ ਕਰਾਓ ਜੀ। ਲਓ ਜੀ ਦੋਸਤੋ, ਖਲੋਣੀ ਦੇਖ ਲਓ ਕਬੂਤਰ ਦੀ, ਠੀਕ ਹੈ ਜੀ। ਇਹ ਜਿਹੜਾ ਆਪਾਂ ਡੱਬੇ 'ਚੋਂ ਕੱਢਦੇ ਪਏ ਆ, ਠੀਕ ਹੈ ਜੀ। ਆਹ ਖਲੋਣੀ ਚੈੱਕ ਕਰ ਲਓ ਕਬੂਤਰ ਦੀ, ਠੀਕ ਹੈ ਜੀ। ਆਹ ਕਬੂਤਰ ਜੀ। ਲਓ ਜੀ, ਹੁਣ ਤੁਹਾਨੂੰ ਜਿਹੜੀ ਇਹਦੀ ਨਾਲ ਫੀਮੇਲ। ਲਓ ਜੀ ਦੋਸਤੋ, ਆਹ ਜਿਹੜੀ ਉਹ ਕਬੂਤਰ ਨਾਲ ਮਾਦੀ ਲੱਗੀ, ਠੀਕ ਹੈ ਜੀ। ਇਹਦੀ ਅੱਖ 'ਚ ਡੋਰਾ ਤੁਸੀਂ ਵੇਖ ਸਕਦੇ, ਨਾ ਮਾਤਰ ਹੀ ਆ, ਠੀਕ ਹੈ। ਟੈਡੀ ਫੀਮੇਲ ਜੇ, ਠੀਕ ਹੈ। ਪਰ ਦਿਖਾ ਦਿਓ, ਸਲਾਰੀ ਹੈਗੀ ਜੇ, ਠੀਕ ਹੈ ਜੀ, ਓਕੇ ਜੀ। ਆਹ ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਲਓ ਜੀ, ਤੁਹਾਨੂੰ ਛੱਡ ਕੇ ਵੀ ਦਿਖਾਉਂਦੇ ਹੁੰਦਾ। ਲਓ ਜੀ, ਇਹਦੀ ਖਲੋਣੀ ਵੀ ਚੈੱਕ ਕਰ ਲਓ, ਠੀਕ ਹੈ ਜੀ। ਆਹ ਟੈਡੀ ਫੀਮੇਲ ਪੱਠੀ, ਕਿਉਂਕਿ ਜਿਹੜਾ ਇੱਕ ਇੱਕ ਜੋੜੇ ਦਾ ਤੁਹਾਨੂੰ ਇੱਕ ਇੱਕ ਪੇਅਰ ਦਾ ਜਿਹੜਾ ਸ਼ੌਂਕ ਕਰਾਵਾਂਗੇ, ਠੀਕ ਹੈ ਜੀ। ਲਓ ਜੀ, ਖਲੋਣੀ ਚੈੱਕ ਕਰ ਲਓ ਕਬੂਤਰੀ ਦੀ, ਕਿਉਂਕਿ ਇਹ ਤੇ ਲਿਆ ਕੇ ਛੱਡਣ ਹੀ ਦਏ ਆ ਦੋਸਤੋ। ਜਦੋਂ ਦਸ ਪੰਦਰਾਂ ਮਿੰਟ ਆਪਣੇ ਪਾਣੀ ਪੂਣੀ ਪੀ ਕੇ, ਅਜੇ ਕਬੂਤਰ ਡਰਨ ਵੀ ਦਏ ਆ, ਤੇ ਜਦੋਂ ਪਾਣੀ ਪੀ ਕੇ ਆਪਣਾ ਪੂਰੇ ਫਰੈਸ਼ ਹੋ ਜਾਣਗੇ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਆ ਕਬੂਤਰਾਂ ਦਾ ਜਦੋਂ ਸ਼ੌਂਕ ਕਰਾਵਾਂਗੇ, ਤੁਸੀਂ ਆਪਣੇ ਆਪ ਕਹੋਗੇ ਵਾਕਈ ਯਾਰ ਕਬੂਤਰ ਲਿਆਂਦੇ ਆ, ਠੀਕ ਹੈ ਜੀ। ਅੱਜ ਇੱਕ ਇਹ ਪੇਅਰ ਲਿਆਂਦਾ ਏ, ਠੀਕ ਹੈ ਜੀ। ਆਹ ਜੋੜਾ ਜੀ, ਇਹ ਤੋਂ ਬਾਅਦ ਜਿਹੜਾ ਤੁਹਾਨੂੰ ਦੂਜਾ ਜੋੜਾ ਉਹਦਾ ਵੀ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਲਓ ਜੀ, ਇਸ ਤੋਂ ਬਾਅਦ ਜਿਹੜਾ ਭਰਾਵਾਂ ਨੂੰ ਆਪਾਂ ਦੂਜਾ ਜਿਹੜਾ ਹੁਣ ਜੋੜਾ ਉਹਦਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਭਰਾ ਮੇਰੇ ਸਾਰੇ ਜਣੇ, ਠੀਕ ਹੈ ਜੀ। ਲਓ ਜੀ, ਆਹ ਜਿਹੜਾ ਨਰ ਜੀ, ਠੀਕ ਹੈ, ਲਾਲ ਅੱਖ ਦੇ ਵਿੱਚ ਹੈਗਾ ਜੀ, ਤੇ ਤੁਹਾਨੂੰ ਜਿਹੜੀ ਪੂਰੀ ਕਲੀਅਰ ਅੱਖ ਵੀ ਕਰਕੇ ਦਿਖਾਈ ਜਾਊਗੀ ਭਰਾਵਾਂ ਨੂੰ, ਠੀਕ ਹੈ ਜੀ। ਅੱਖ ਹੋ ਗਈ ਇਹਦੀ ਕਲੀਅਰ।
ਓਕੇ ਜੀ। ਲਓ ਜੀ, ਤੁਹਾਨੂੰ ਪਰ ਦਾ ਪੂਛ ਦਾ ਇੱਕ ਪੱਤਾ ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ। ਪਰ ਪਰ ਵੀਰ ਜੀ ਚੈੱਕ ਕਰ ਲਓ, ਗੌਰ ਕਰਿਓ ਪਰ ਦੇ ਉੱਤੇ, ਠੀਕ ਹੈ, ਓਕੇ ਹੈ ਜੀ। ਪੰਜੇ ਦਿਖਾ ਦਿਓ ਜੀ, ਪੰਜੇ, ਪੰਜਾਂ ਦਾ ਸ਼ੌਂਕ ਕਰਾ ਦਿਓ। ਲਓ ਜੀ, ਇਹ ਪੰਜੇ, ਠੀਕ ਹੈ, ਓਕੇ। ਲਓ ਜੀ, ਆਪਾਂ ਜਿਹੜਾ ਟੇਬਲ, ਕਈ ਵੀਰ ਭਰਾ ਕਹਿਣਗੇ ਟੇਬਲ ਕਾਹਤੋਂ ਰੱਖਿਆ, ਕਿਉਂਕਿ ਕਬੂਤਰ ਜਿਹੜਾ ਥੱਲੇ ਜਦੋਂ ਖਲੋਂਦਾ ਨਾ, ਉਦੋਂ ਆਪਣੀ ਖਲੋਣੀ ਨਹੀਂ ਦਿਖਾਉਂਦਾ, ਠੀਕ ਹੈ ਜੀ। ਜਦੋਂ ਕਬੂਤਰ ਟੇਬਲ 'ਤੇ ਖਲੋਂਦਾ ਵਾ ਜਾਂ ਉੱਚੀ ਜਗ੍ਹਾ ਖਲੋਂਦਾ ਤੇ ਕਬੂਤਰ ਦਾ ਜਿਹੜਾ ਆਪਾਂ ਨੂੰ ਪਤਾ ਲੱਗਦਾ, ਠੀਕ ਹੈ ਜੀ। ਦੋਸਤੋ ਵੇਖੋ ਜੀ, ਹੁਣ ਕਬੂਤਰ ਆ ਜਿਹੜਾ, ਇਹਦੇ ਨਾਲ ਜਿਹੜੀ ਫੀਮੇਲ ਆ।